ਹਾਂ, ਤੂੰ ਨਾ ਗਿਲਟੀ ਫੀਲ ਕਰ ਤੇ ਨਾ ਮੈਨੂੰ ਕਰਵਾ। ਜੋ ਕੁਛ ਹੋਣਾ ਸੀ ਨਾ ਹੋ ਗਿਆ। ਮੇਰੀ ਗੱਲ ਸੁਣ, ਰਿਸ਼ਤਾ ਕਰਨਾ ਸੀ ਤੂੰ ਉਹਦਾ ਤੇ ਕਰ ਦਿੰਦੀ, ਜੀ ਸੱਦ ਕੇ ਕਰ ਦਿੰਦੀ। ਮੈਂ ਤੇਰੀ ਚੋਰੀ ਫੜੀ ਨਾ ਮੌਕੇ ਤੇ ਆ ਕੇ? ਮੈਨੂੰ ਦੱਸ, ਤੂੰ ਇਹੋ ਗੱਲ ਮੈਨੂੰ ਪਹਿਲਾਂ ਦੱਸ ਦਿੰਦੀ। ਜੇ ਉਹ ਵੀ ਤੂੰ ਛੱਡ, ਕੋਈ ਗੱਲ ਨਹੀਂ ਆ। ਤੂੰ ਤਾਂ ਆਇਆ ਉਹਦਾ ਨਾਲ ਡੱਬੇ ਵੀ ਵਟਾ ਆਈ ਆ। ਤੂੰ ਜ਼ਰੂਰੀ ਨਹੀਂ ਸਮਝਿਆ ਵੀ ਉਹਦਾ ਮਾਮਾ ਵਾ, ਮੇਰਾ ਕੱਲਾ ਕੱਲਾ ਭਰਾ ਵਾ, ਮੈਂ ਉਹਨੂੰ ਮਿਲਣਾ ਨਹੀਂ ਮਿਲਣਾ, ਸਾਰੀ ਉਮਰ ਮੈਂ ਉਹਦੇ ਨਾਲ ਰਹਿਣਾ ਵਾ। ਉਹਨੇ ਮੈਨੂੰ ਆਪਣੇ ਕੋਲ ਰੱਖਿਆ, ਸਭ ਕੁਝ ਕਰਦਾ ਕਰਾਉਂਦਾ ਰਿਹਾ, ਤੇ ਭੈਣ ਤੂੰ ਇੱਕ ਸਕਿੰਟ ਨਹੀਂ ਨਾ ਲਾਇਆ ਫਿਰ ਮੈਨੂੰ। ਉਹ ਗੱਲਾਂ ਨਾ ਮੈਨੂੰ ਕਿਤੇ ਨਾ ਕਿਤੇ ਜਾ ਕੇ ਬੜਾ ਦੁੱਖ ਨਾ ਜਿਹੜਾ ਨਾ ਮਨ ਨੂੰ ਠੇਸ ਪਹੁੰਚਾਉਂਦੀਆਂ ਈ।
ਨਹੀਂ ਨਹੀਂ ਵੀਰ, ਇਹੋ ਜਿਹੀ ਕੋਈ ਗੱਲ ਨਹੀਂ ਆ। ਉਹ ਤੇ ਵਿਮਲ ਨੇ ਮੈਨੂੰ ਕਹਿ ਦਿੱਤਾ ਕਿ ਕੋਈ ਗੱਲ ਨਹੀਂ, ਸੁੱਖ ਨੂੰ ਬਾਅਦ ਚੋਂ ਦੱਸਦੀ, ਹੁਣ ਇੱਥੇ ਆਈ ਆ, ਖਾਲੀ ਹੱਥ ਥੋੜਾ ਮੁੜ ਜਾਏਂਗੀ। ਅਟੇ ਟਾਈਮ ਤੇ ਸਾਰਾ ਕੁਝ ਉਹਨੇ ਹੀ ਮੰਗਵਾਇਆ ਤੇ ਉੱਥੇ ਡੱਬੇ ਨਾਲ ਡੱਬਾ ਵਟਾਤਾ। ਮੈਂ ਕਿਹੜਾ ਘਰੋਂ ਕੋਈ ਤਿਆਰੀ ਕਰਕੇ ਗਈ ਹਾਂ ਕਿ ਜਿਹੜਾ ਮੈਂ ਰੋਕਾ ਹੀ ਲਾਉਣ ਗਈ ਹਾਂ।
ਭੈਣ ਮੇਰੀ ਗੱਲ ਸੁਣ, ਵਿਚੋਲਿਆਂ ਦਾ ਕੀ ਕੰਮ ਹੁੰਦਾ? ਇੱਕ ਵਿਚੋਲਾ ਤੇ ਸੌ ਵਾਲਾ ਰੱਖਦੇ ਹੁੰਦੇ ਨਾ। ਤੂੰ ਮੇਰੇ ਵੱਲ ਤੇ ਵੇਖਦੀ, ਕੋਈ ਨਾ ਕੋਈ ਗੱਲ ਕਰਦੀ ਮੈਨੂੰ ਤੇ ਦੱਸਦੀ ਹਨਾ। ਤੇ ਹੁਣ ਮੇਰੀ ਗੱਲ ਸੁਣ, ਮੈਨੂੰ ਨਾ ਛਾਪਿਆਂ ਤੋਂ ਨਾ ਤੂੰ ਇੱਕ ਤੂੰ ਗਲਤੀ ਕਰਤੀ ਆ, ਹੁਣ ਤੇ ਮੈਨੂੰ ਐਂ ਕਰਕੇ ਨਾ ਗੋਂਗਲਾਂ ਤੋਂ ਮਿੱਟੀ ਝਾੜਨ ਦੀ ਆ ਵੀ ਬਸ ਮੈਂ ਜੋ ਕੀਤਾ ਕਰਾਇਆ ਨਾ, ਇਹ ਤੇ ਕਿਸੇ ਕਿਸੇ ਤਰੀਕੇ ਨਾਲ ਪਰਦਾ ਪੈ ਜੇ ਬਸ। ਕਿਤੇ ਨਾ ਕਿਤੇ ਨਾ ਭੈਣ ਤੂੰ ਵੀ ਸੋਚਦੀ ਹੋਣੀ ਆ ਵੀ ਇਹ ਮਿੰਟਾਂ ਦੇ ਦਿਨਾਂ 'ਚ ਸਹੀ ਹੋ ਗਿਆ ਵਾ, ਵੀ ਮਤਲਬ ਇਹ ਸ਼ਰਾਬ ਵੀ ਇਹਨੇ ਇੱਕਦਮ ਛੱਡਤੀ ਆ, ਸੁਧਰ ਵੀ ਗਿਆ ਵਾ, ਇਹਨੇ ਕਾਰੋਬਾਰ ਵੀ ਸਾਂਭ ਲਿਆ ਵਾ ਹਨਾ। ਕਿਤੇ ਨਾ ਕਿਤੇ ਜਾ ਕੇ ਤੇ ਤੇਰੇ ਮਨ ਦੇ ਦਿਮਾਗ ਦੇ ਵਿੱਚ ਬੜਾ ਬੋਝ ਪਾਉਂਦੀਆਂ ਨੇ ਆਹ ਚੀਜ਼ਾਂ।
ਨਹੀਂ ਨਹੀਂ ਵੀਰ, ਮੈਂ ਤਾਂ ਖੁਸ਼ ਆ। ਮੇਰੇ ਦਿਮਾਗ ਤੇ ਕਿਉਂ ਬੋਝ ਹੋਣਾ? ਮੈਂ ਤਾਂ ਚਾਹੁੰਦੀ ਹਾਂ, ਅੱਜ ਦਾ ਥੋੜਾ, ਮੈਂ ਤਾਂ ਬੜੇ ਚਿਰ ਦਾ ਚਾਹੁੰਦੀ ਹਾਂ।
ਹੂੰ ਉਹ ਤਾਂ ਖੁਸ਼ੀ ਭੈਣ ਤੇਰੇ ਮੂੰਹ ਤੇ ਦਿਖ ਨਹੀਂ ਦਈ ਆ, ਤੂੰ ਕਿੰਨੀ ਕੁ ਖੁਸ਼ ਵਾਂ। ਕਾਰੋਬਾਰ ਮੈਂ ਸਾਂਭ ਕੇ ਲਿਆ ਵਾ, ਤੇਰੇ ਮੂੰਹ ਤੇ ਬਾਰਾਂ ਹੀ ਵੱਜ ਗਏ ਆ। ਪਰ ਇਹ ਗੱਲ ਮੇਰੀ ਗੱਲ ਸੁਣ ਲਾ, ਇੰਨਾ ਧਿਆਨ ਰੱਖੀ, ਹੈਗੀ ਤੂੰ ਮੇਰੀ ਭੈਣ, ਤੂੰ ਮੇਰਾ ਭਣੇਵਾਂ ਵਾ, ਮੈਂ ਤੁਹਾਨੂੰ ਕਿਸੇ ਗੱਲੋਂ ਨਾ ਪਿੱਛੇ ਨਹੀਂ ਪਾਉਂਦਾ। ਦੋ ਫੁਲਕੇ ਖਾਣੇ ਨਾ ਤੁਹਾਨੂੰ ਮੈਂ ਟੋਰ ਨਾ ਖਵਾਉਂਗਾ। ਇਹ ਵੀ ਨਹੀਂ ਆ ਵੀ ਹੁਣ ਮੈਂ ਕੋਲ ਉਹਦਾ ਮੁੰਡੇ ਦਾ ਰਿਸ਼ਤਾ ਕਰਤਾ ਇੱਦਾਂ ਉੱਦਾਂ, ਮਨ 'ਚ ਗੱਲ ਰੱਖੂੰਗਾ। ਤੇ ਕੁੜੀ ਜਿਹੜੀ ਆਉਣੀ ਨਾ ਧੀ ਧਿਆਣੀ, ਉਹਦਾ ਮੈਂ ਪੂਰਾ ਖਿਆਲ ਰੱਖੂੰਗਾ। ਪਰ ਜਿਹੜੀ ਆ ਭੱਜ ਦੌੜ ਆ ਨਾ ਕੰਮ ਕਾਰ ਦੀ ਤੇ ਪੈਸੇ ਧੇਲੇ ਦੀ, ਇਹ ਹੁਣ ਮੈਂ ਆਪਣੇ ਕੋਲ ਰੱਖੂੰਗਾ। ਯਾਦ ਆ ਤੈਨੂੰ ਤੇ ਕੋਈ ਦੋ ਤਿੰਨ ਸੌ ਰੁਪਏ ਮੰਗਦਾ ਨਾ, ਕਿੱਦਾਂ ਤੂੰ ਟੀਚਰਾਂ ਤੇ ਮੇਰਾ ਮਜ਼ਾਕ ਉਡਾਉਂਦੀ ਹੁੰਦੀ ਆ। ਉਹਦੇ ਵਿੱਚੋਂ ਵੀ ਤੂੰ ਸੌ ਡੇਢ ਸੌ ਦੋ ਸੌ ਦਿੰਦੀ ਹੁੰਦੀ ਹੈ ਨਾ, ਤੇ ਸੌ ਦੋ ਸੌ ਦਾ ਆਪਣਾ ਸਮਾਨ ਮੰਗਾ ਲੈਂਦੀ ਹੁੰਦੀ ਆ। ਸੌ ਦੇ ਕੇ ਤੇ ਕਰਨ ਨੂੰ ਘੁਮਾਉਂਦੀ ਹੁੰਦੀ ਹਾਂ ਵੀ ਮਾਮਾ ਤੇਰਾ ਪੰਜ ਸੌ ਲੈ ਗਿਆ ਤੇ ਮਾਮਾ ਤੇਰਾ ਚਾਰ ਸੌ ਲੈ ਗਿਆ।
ਮੇਰੀ ਗ-
ਭੈਣ ਤੈਨੂੰ ਪਤਾ ਇੱਕ ਗੱਲ ਹੋਰ, ਜਦੋਂ ਮੈਂ ਜਾਂਦਾ ਨਾ ਨਾ ਦੁਕਾਨ ਤੇ, ਤੇ ਕਰਨ ਮੈਨੂੰ ਹੁੱਚਾ ਮਾਰ ਮਾਰ ਕੇ ਹੱਸਦਾ ਹੁੰਦਾ ਸੀ ਨਾ, ਤੇ ਲਾਗੇ ਆਂਢੀ ਗੁਆਂਢੀ ਬੈਠੇ ਹੁੰਦੇ ਸੀ, ਮੈਨੂੰ ਬੜੀ ਸ਼ਰਮ ਆਉਂਦੀ ਹੁੰਦੀ ਸੀ ਵੀ ਪੈਸੇ ਵੀ ਮੇਰੇ, ਕਾਰੋਬਾਰ ਵੀ ਮੇਰਾ, ਤੇ ਸੌ ਦੋ ਸੌ ਰੁਪਏ ਦੇਣ ਲੱਗਿਆ ਉਹਨਾਂ ਨੂੰ ਇੰਨੀ ਹੁੰਦੀ ਤਕਲੀਫ। ਉਹ ਕਿਤੇ ਨਾ ਕਿਤੇ ਗੱਲਾਂ ਨਾ ਉਹਨੂੰ ਬੜੀਆਂ ਕਰਦੀਆਂ ਰਹੀਆਂ। ਇਹ ਤੁਸੀਂ ਨਾ ਪਤਾ ਕੀ ਸੋਚਦੇ ਰਹੇ ਜੇ, ਇਹ ਸੁੱਖ ਹੈਗਾ ਵਾ, ਕੋਈ ਗੱਲ ਨਹੀਂ ਆ, ਸ਼ਰਾਬੀ ਆ, ਹੱਸਦਾ ਖੇਡਦਾ ਵਾ, ਕੋਈ ਪਰਵਾਹ ਨਹੀਂ ਕਰਦਾ। ਮੈਂ ਇੱਕ ਇੱਕ ਚੀਜ਼ ਜਿਹੜੀ ਨਾ ਆਪਣੇ ਮਨ 'ਚ ਨੋਟ ਕਰਦਾ ਨਾ, ਠੀਕ ਆ।
ਵੀਰ ਮੇਰੀ ਗੱਲ ਸੁਣ, ਨਾ ਇੰਨੀਆਂ ਦਿਲ ਤੇ ਗੱਲਾਂ ਲਾ।
ਆ ਹੁਣ ਮੇਰੇ ਨਾਲ ਖੇਖਣ ਜੇ ਨਾ ਕਰ, ਰੋਟੀ ਦੇਣੀ ਦੇ ਦੇ, ਨਹੀਂ ਦੇਣੀ ਨਾ ਫਿਰ ਮੈਂ ਬਾਹਰੋਂ ਢਾਬੇ ਤੋਂ ਲੈ ਲੈਣਾ। ਮੈਨੂੰ ਇੰਨੀ ਗੱਲ ਦਾ, ਰੋਟੀ ਬਣਾ ਕੇ ਦੇ ਦੇਂਗੀ ਕਿ ਨਹੀਂ ਦੇ ਦੇਂਗੀ?
ਨਹੀਂ ਨਹੀਂ ਵੀਰ, ਰੋਟੀ ਤਾਂ ਮੈਂ ਬਣਾਈ ਆ, ਤੂੰ ਲੈ ਜਾ।
ਚਲ ਰੋਟੀ ਤੇ ਦੇ ਦਾਂ, ਪਰ ਨਾ ਇਹ ਨਹੀਂ ਲੈਣ ਤੇ ਆਉਣ ਡਿਆ। ਹੁਣ ਤਾਂ ਨਾ ਕਿਸੇ ਤਰੀਕੇ ਕਰਨ ਦਾ ਵਿਆਹ ਹੋ ਜੇ, ਚੱਲ ਨੂੰਹ ਆ ਜਾਊਗੀ ਘਰ ਤੇ ਆਪੇ ਮਾਮਾ ਜੀ ਮਾਮਾ ਜੀ ਕਰਕੇ ਨਾ ਇਹਨੂੰ ਸੈੱਟ ਕਰ ਦੂਗੀ। ਨਾਲੇ ਨਾ ਦੁਕਾਨ ਤੇ ਜਾਊਗਾ ਨਾ ਚੰਗਾ ਵਾ, ਕਿਉਂਕਿ ਜੇ ਘਰ ਰਿਹਾ ਨਾ ਤੇ ਜਿਹੜੀ ਗੁਰਜੀਤ ਆ ਨਾ ਉਹਨੇ ਨਹੀਂ ਕਿਸੇ ਪਾਸੇ ਲੱਗਣ ਦੇਣਾ, ਅੱਗ ਤੇ ਉਹਨੇ ਲਾਈ ਜਾਣੀ। ਉਹ ਆਈ ਇਸੇ ਕੰਮ ਨੂੰ ਆ ਇੰਨੇ ਸਾਲਾਂ ਬਾਅਦ, ਕਿਉਂਕਿ ਉਹਦਾ ਤਾਂ ਸ਼ੁਰੂ ਤੋਂ ਹੀ ਇਹੀ ਕੰਮ ਸੀ। ਲੈ ਵੀਰ ਰੋਟੀ।
ਮਿਹਰਬਾਨੀ, ਬੜੇ ਸਹਾਨ ਜਿਹੇ ਨਾਲ ਦਿੱਤੀ ਆ।
ਸੁਖਵੀਰ, ਕਿੱਥੇ ਚੱਲਾ ਵਾਂ?
ਹਾਂ ਭੈਣ, ਮੈਂ ਦੁਕਾਨ ਤੇ ਚੱਲਿਆ। ਮੇਰੀ ਗੱਲ ਸੁਣ, ਮੇਰੀ ਛੱਡ, ਤੂੰ ਸਵੇਰ ਦੀ ਕਿੱਥੇ ਗਈ ਆ?
ਮੈਂ ਤੇ ਗੁਰਦੁਆਰਾ ਸਾਹਿਬ ਗਈ ਹਾਂ ਮੱਥਾ ਟੇਕਣ, ਤੇ ਮੈਂ ਤੇਰੇ ਕੋਲ ਆਈ ਹਾਂ ਤੇ ਤੂੰ ਤਾਂ ਕਮਰੇ 'ਚ ਹੈਗਾ ਹੀ ਨਹੀਂ। ਮੈਂ ਕਿਹਾ ਚੱਲ ਤੈਨੂੰ ਮੈਂ ਨਾਲ ਲੈ ਜੰਨੀ ਆ। ਤੂੰ ਕਿੱਥੇ ਸੀ?
ਉਹ ਮੈਂ ਦੁਕਾਨ ਤੇ ਹੀ, ਦੁਕਾਨ ਦਾ ਤੈਨੂੰ ਪਤਾ ਸਾਰਾ ਕੰਮ ਕਾਰ ਮੈਂ ਉਹ ਵੇਖਣ ਡਿਆ।
ਆਹੋ ਪਤਾ ਮੈਨੂੰ ਤੂੰ ਜਿਹੜਾ ਵੇਖਣ ਡਿਆ। ਹਾਂ, ਮੈਂ ਨਾ ਤੇਰੇ ਨਾਲ ਕੋਈ ਗੱਲ ਕਰਨੀ ਆ, ਪਹਿਲੇ ਮੇਰੀ ਗੱਲ ਸੁਣ ਤੇ ਫੇਰ ਜਾਈਂ ਜਿੱਥੇ ਜਾਣਾ।
ਚੱਲ। ਠੀਕ, ਅੰਦਰ ਹੀ ਆ ਭੈਣ।
ਕਿੱਟੀ ਕਿੱਥੇ ਸੀ? ਉੱਪਰ ਆ ਜਾ ਫਿਰ।
ਉੱਪਰ ਕਿੱਥੇ, ਥੱਲੇ ਬਹਿ ਕੇ ਕਰ ਲੈਨੇ ਗੱਲ, ਉਹਨੇ ਕੀ ਕਹਿਣਾ ਵਾ?
ਉਹ ਮੈਂ ਤੈਨੂੰ ਕਿਹਾ ਨਾ ਜੋ ਗੱਲ, ਉੱਪਰ ਆ ਜਾ ਬਸ, ਮੈਂ ਤੇਰੇ ਨਾਲ ਕੋਈ ਗੱਲ ਕਰਨੀ। ਆ ਜਾ ਜਲਦੀ। ਆ ਜਾ ਹੁਣ, ਪੈਰ ਪੁੱਟ ਲੈ ਦਵਾ ਦਾ, ਬਹਿ ਇੱਥੇ ਮੇਰੀ ਗੱਲ ਸੁਣ।
ਦੱਸ ਭੈਣ, ਤੂੰ ਕੀ ਗੱਦੀ ਗੇੜੇ ਪਾਇਆ ਮੈਨੂੰ ਸਵੇਰ ਦਾ, ਦੱਸ।
ਗੱਦੀ ਗੇੜੇ ਮੈਂ ਤੈਨੂੰ ਕੋਈ ਨਹੀਂ ਪਾਇਆ, ਗੱਦੀ ਗੇੜੇ ਤੇ ਤੂੰ ਆਪ ਪਿਆ ਵਾ। ਦੁਕਾਨ ਤੇ ਚੱਲਾ ਹਨਾ, ਕਦੀ ਰੋਟੀ ਲੈ ਕੇ ਚੱਲ ਜਾ, ਕਦੀ ਚਾਹ ਲੈ ਕੇ ਚੱਲ ਜਾ। ਪਹਿਲੇ ਮੈਨੂੰ ਇਹ ਦੱਸ, ਤੂੰ ਦੁਕਾਨ ਦਾ ਮਾਲਕ ਹੈ ਕਿ ਨੌਕਰ ਆ?
ਮਾਲਕ ਆ, ਪਹਿਲਾਂ ਮੈਂ ਨੌਕਰ ਹੀ, ਧਿਆਨ ਨਹੀਂ ਰੱਖਦਾ ਹੁੰਦਾ, ਹੁਣ ਮੈਂ ਧਿਆਨ ਰੱਖਦਾ। ਕੰਮ ਦੇ ਵਿੱਚ ਭੈਣ ਕਾਹਦਾ ਨੌਕਰ ਹੁੰਦਾ ਬੰਦਾ?
ਉਹ ਇਹੋ ਜਿਹੇ ਕੰਮ ਨਾ ਕਿਸੇ ਬੰਦੇ ਕੋ ਕਰਾ ਲਿਆ ਕਰ, ਉਹਨੂੰ ਕਰਨ ਨੂੰ ਛੋਟਾ ਵਾ, ਕਰਦਾ ਜੱਚਦਾ ਵੀ ਆ, ਉਹਨੂੰ ਕਹਿ ਦਿਆ ਕਰ ਕਰਨ ਲਈ। ਤੂੰ ਮਾਮਾ ਵਾ, ਦੁਕਾਨ ਦਾ ਮਾਲਕ ਆ, ਆਪਣਾ ਰੋਬ ਤੇ ਰੱਖਿਆ ਕਰ, ਟੋਰ ਨਾ ਉੱਥੇ ਕੁਰਸੀ ਤੇ ਬਹਿ ਕਰ। ਐਵੇਂ ਕਦੀ ਟਿਫਨ ਚੁੱਕ ਕੇ ਉਹਨੂੰ ਤੁਰ ਪੈਣਾ, ਕਦੀ ਉਹਨੂੰ। ਸਵੇਰੇ ਮੈਨੂੰ ਦੱਸ ਪਹਿਲੇ ਰੋਟੀ ਕਿਉਂ ਨਹੀਂ ਖਾ ਕੇ ਗਿਆ? ਬਿਨਾਂ ਰੋਟੀ ਖਾਦੇ ਕੋ ਚੱਲ ਗਿਆ ਦੁਕਾਨ ਤੇ?
ਤੈਨੂੰ ਪਤਾ ਹੁਣ ਭੈਣ ਜੀ ਦੀ ਜ਼ਿੰਮੇਵਾਰੀ ਮੈਂ ਸਾਰੀ ਚੁੱਕ ਲਈ, ਹੁਣ ਮੈਨੂੰ ਕਰਨਾ ਪਊਗਾ। ਬਿੱਜੂ ਜਿਹਾ ਸੁੱਤਾ ਸੀ, ਹੁਣ ਮੈਂ ਭੈਣ ਨੂੰ ਕਹਿ ਤਾ, ਇਹਦੇ ਕੰਨਾਂ 'ਚ ਨਾ ਗੱਲ ਮੈਂ ਖੋਲਤੀ ਆ ਵੀ ਉਹਨੂੰ ਨਾ ਟਾਈਮ ਨਾਲ ਉਠਾਇਆ ਕਰ, ਤੇ ਇੱਕ ਵੇੜਾ ਸੌਂਦਾ ਉੱਠਦਾ ਨਾ, ਇਹ ਸਵੇਰੇ ਅੱਠ ਵਜੇ ਤੋਂ ਉੱਠ ਕੇ ਸਵੇਰੇ ਦੁਕਾਨ ਤੇ ਜਾਇਆ ਕਰੂਗਾ, ਫਿਕਰ ਨਾ ਕਰ ਤੂੰ ਉਹ ਗੱਲ ਦੀ।
ਬਿਲਕੁਲ ਸਹੀ, ਉਹ ਜਾਇਆ ਕਰੂਗਾ ਸਵੇਰੇ ਸਫਤੇ, ਤੂੰ ਰਮਾਨ ਨਾਲ ਬਾਅਦ ਚ ਟੋਰ ਨਾ ਜਾਇਆ ਕਰ ਮਾਲਕਾਂ ਵਾਂਗੂ। ਮੈਂ ਤੇ ਰੱਬ ਦਾ ਅੱਗੇ ਅੱਜ ਸ਼ੁਕਰਾਨਾ ਕਰਕੇ ਆਈ ਆ ਕਿ ਸ਼ੁਕਰ ਹੈ ਰੱਬਾ ਮੇਰੇ ਪੈਰ ਇਸ ਘਰ 'ਚ ਪਏ, ਸ਼ਾਇਦ ਤਾਈਓ ਮੇਰੇ ਭਰਾ ਨੇ ਸ਼ਰਾਬ ਛੱਡ ਦਿੱਤੀ ਆ। ਪਤਾ ਕਿੰਨੀ ਮੈਨੂੰ ਖੁਸ਼ੀ ਹੋਈ, ਮੈਂ ਤੇ ਅੱਜ ਸਵੇਰੇ ਉੱਠਦੇ ਗਈ, ਮੈਂ ਹਾਂ ਚੱਲ ਕਿੰਨੇ ਦਿਨ ਹੋ ਗਏ ਮੈਨੂੰ ਆਈ ਨੂੰ, ਉਦੋਂ ਦੇ ਮੇਰੇ ਭਰਾ ਨੇ ਕਿਤੇ ਸ਼ਰਾਬ ਨੂੰ ਮੂੰਹ ਲਾ ਕੇ ਨਹੀਂ ਵੇਖਿਆ।
ਇੱਕ ਭੈਣ ਵੇਲਾ ਤੂੰ ਕਿੰਨੀ ਖੁਸ਼ ਵਾਂ, ਇੱਕ ਉਹ ਵਾਲਾ ਕਿੱਟੀ ਭੈਣ ਢਿੱਡੋਂ ਤੇ ਪੂਰੀ ਦੁਖੀ ਹੋਣੀ ਆ ਵੀ ਇਹਨੇ ਸ਼ਰਾਬ ਕਿਉਂ ਛੱਡਤੀ ਆ। ਇਹ ਤੈਨੂੰ ਪਤਾ ਸਭ ਕੁਝ ਆਪਣੇ ਹੱਥ ਵਾਸਤੇ ਰੱਖਦੀ ਹੁੰਦੀ ਸੀ।
ਇਹ ਤੇ ਗੱਲ ਸਹੀ ਹੈ ਤੇਰੀ, ਇਹੋ ਗੱਲ ਤੇ ਮੈਂ ਤੈਨੂੰ ਸਮਝਾਉਣੀ ਸੀ। ਮੇਰੀ ਸੁਣ ਗੱਲ, ਭਾਵੇਂ ਤੂੰ ਜਿੰਨਾ ਮਰਜ਼ੀ ਕਰੀ ਜਾ, ਤੇਰਾ ਨਾਂ ਨਹੀਂ ਹੋਣਾ, ਨਾ ਉਸੇ ਦਾ ਹੀ ਹੋਣਾ।
ਕੀ ਮਤਲਬ ਭੈਣ, ਮੇਰਾ ਨਾਂ ਨਹੀਂ ਹੋਣਾ? ਕੀ ਕਹਿਣਾ ਕੀ ਚਾਹੁੰਦੀ ਆ, ਖੁੱਲ ਕੇ ਦੱਸ ਨਾ ਮੈਨੂੰ।
ਮੈਂ ਤੈਨੂੰ ਉਹੀ ਦੱਸਣ ਲੱਗੀ ਆ। ਤੇਰੇ ਵੱਲੋਂ ਨਾ ਬੜਾ ਵਡਿਆਈ ਵਾਲਾ ਕੰਮ ਕੀਤਾ, ਆਪਣੀ ਭੈਣ ਨੂੰ ਮੁਸੀਬਤ ਚੋਂ ਕੱਢ ਕੇ ਨਾ ਆਪਣੇ ਘਰ ਲਿਆਇਆ, ਪਿਓਾਂ ਵਾਲੇ ਫਰਜ਼ ਪੂਰੇ ਕੀਤੇ ਤੂੰ। ਤੂੰ ਵੀ ਹੈ ਤੇ ਉਦੋਂ ਛੋਟਾ ਹੀ ਹਾਂ, ਇੰਨੇ ਜ਼ਿੰਮੇਵਾਰੀਆਂ ਚੁੱਕਣ ਜੋਗਾ ਤਾਂ ਹੈ ਨਹੀਂ ਹਾਂ ਜਿੰਨੀਆਂ ਤੂੰ ਚੁੱਕ ਲੀਆਂ ਸੀ। ਸਾਰੇ ਪਰਿਵਾਰ ਨੂੰ ਉਹਦੇ ਨੂੰ ਪਾਲਿਆ, ਉਹਦਾ ਨਿੱਕਾ ਜਿਹਾ ਨਿਆਣਾ ਕੁੱਛੜ ਸੀਗਾ, ਉਹਨੂੰ ਵੀ ਤੂੰ ਸਾਂਭਿਆ, ਘਰ 'ਚ ਛੱਤ ਦਿੱਤੀ, ਰਹਿਣ ਨੂੰ ਬਿਸਤਰਾ, ਰੋਟੀ, ਹਰ ਇੱਕ ਚੀਜ਼ ਤੂੰ ਉਹਨੂੰ ਦਿੱਤੀ, ਕੀ ਨਹੀਂ ਦਿੱਤਾ? ਉਹ ਗੱਲ ਕੀਤੀ ਜਿਵੇਂ ਕਹਿੰਦੇ ਹੁੰਦੇ ਨਾ, ਫਰਸ਼ਾਂ ਤੋਂ ਅਰਸ਼ਾਂ ਤੇ ਲਿਆਉਣ ਵਾਲੀ ਗੱਲ ਕੀਤੀ। ਪਰ ਵੇਖੀ, ਤੇਰੀਆਂ ਸਾਰੀਆਂ ਕੀਤੀਆਂ ਨਾ ਪਿੱਛੇ ਪੈ ਜਾਣੀਆਂ, ਉਹਦੀਆਂ ਜਿਹੜੀਆਂ ਕੀਤੀਆਂ ਨਾ ਉਹ ਅੱਗੇ ਆ ਜਾਣੀਆਂ ਵਾ। ਉਹਨੇ ਦੁਨੀਆ 'ਚ ਨਾ ਵਿਖਾਇਆ ਆ, ਤੂੰ ਨੀ ਉਹਨੂੰ ਸਾਂਭਿਆ, ਉਹਨੇ ਤੈਨੂੰ ਸਾਂਭਿਆ ਵਾ। ਉਹਨੇ ਤੇ ਦੁਨੀਆਦਾਰੀ 'ਚ ਇਹੋ ਹੀ ਵਿਖਾਇਆ ਵਾ ਕਿ ਮੇਰਾ ਭਰਾ ਜਿਹੜਾ ਨਾ ਉਹਦਾ ਸਾਰਾ ਕੁਝ ਮੈਂ ਹੀ ਕਰਦੀ ਰਹੀ ਆ, ਉਹਦਾ ਦੁੱਖ ਸੁੱਖ ਮੈਂ ਹੀ ਵੇਂਦੀ ਰਹੀ ਆ, ਲੀੜਾ ਕੱਪੜਾ ਧੋਤਾ ਦੇਣਾ, ਰੋਟੀ ਪਾਣੀ ਤੈਨੂੰ ਟਾਈਮ ਸਿਰ ਦੇਣਾ, ਸਭ ਕੁਝ ਕਰਦੀ ਰਹੀ ਉਹ। ਤੇ ਇਸੇ ਗੱਲ ਦੀ ਨਾ ਉਹਦੀ ਹੋ ਜਾਣੀ ਵਡਿਆਈ ਤੇ ਤੂੰ ਪਿੱਛੇ ਪੈ ਜਾਣਾ। ਇਹ ਕਿਸੇ ਨੇ ਨੀ ਵੇਖਣਾ ਕਿ ਤੂੰ ਵੀ ਉਹਨੂੰ ਸਾਂਭਿਆ ਸੀ, ਘਰ ਬਾਰ ਤੇਰਾ, ਸਭ ਕੁਝ ਤੇਰਾ, ਤੇਰੀ ਜਾਇਦਾਦ ਤੇ ਤੇਰੇ ਤੇ ਰਾਜ ਕਰਕੇ ਨਾ ਉਹਨੇ ਆਪਣੀ ਵਡਿਆਈ ਕਰਾ ਲੈਣੀ ਤੇ ਤੈਨੂੰ ਪਾ ਦੇਣਾ ਪਿੱਛੇ।
ਕੋਈ ਨਹੀਂ ਭੈਣ, ਮੈਂ ਭਰਾ ਹਾਂ ਨਾ, ਤੇ ਕੋਈ ਗੱਲ ਨਹੀਂ, ਮੈਂ ਫਰਸ਼ ਵਰਸ਼ ਤੇ ਲੈ ਗਿਆ ਨਾ, ਉਹ ਗੱਲ ਦਾ ਮੈਨੂੰ ਦੁੱਖ ਨਹੀਂ ਹੈਗਾ। ਕੋਈ ਗੱਲ ਨਹੀਂ, ਜਿੰਨਾ ਉੱਡਣਾ ਉੱਡੀ ਜਾਵੇ। ਹਾਂ, ਹੁਣ ਮੈਨੂੰ ਪਤਾ ਲੱਗ ਗਿਆ ਦਾ ਕੀ ਸੁਭਾਅ ਤੇ ਕੀ ਨਹੀਂ। ਜੇ ਜ਼ਿਆਦਾ ਉੱਡੂ ਫਿਰ ਮੈਂ ਪਰ ਵੀ ਕੁਤਰ ਦੂੰਗਾ, ਮੈਨੂੰ ਜਾਚ ਆ, ਕੋਈ ਚੱਕਰ ਨਹੀਂ ਇੱਦਾਂ ਦੀ।
ਉਹ ਤਾਂ ਤੇਰੀ ਗੱਲ ਸਹੀ ਆ, ਮੈਨੂੰ ਪਤਾ ਵਾ ਤੂੰ ਆਪਣਾ ਹੱਕ ਲੈਣਾ ਜਾਣਦਾ ਵਾ। ਤੂੰ ਤੇ ਕਹਿਣਾ ਵਾ ਕਿ ਮੈਂ ਉਹਨੂੰ ਲਿਆਂਦਾ, ਮੈਂ ਉਹਦਾ ਸਾਥ ਦਿੱਤਾ, ਪਰ ਉਸ ਟਾਈਮ ਤੇ ਉਹ ਜੋ ਚਾਹੁੰਦੀ ਨਾ ਕਿਤੇ ਹੋਰ ਵੀ ਜਾ ਕੇ ਕਿਤੇ ਵੀ ਰਹਿ ਸਕਦੀ। ਛੱਤ ਦੀ ਕਿਹੜੀ ਗੱਲ ਆ, ਛੱਤ ਤੇ ਕੋਈ ਵੀ ਦੇ ਸਕਦਾ ਵਾ। ਥੋੜੀ ਬਹੁਤਾ ਪੜ੍ਹੀ ਲਿਖੀ ਉਹ ਹੈਗੀ ਆ, ਕਮਾ ਸਕਦੀ ਸੀ, ਖਾ ਸਕਦੀ, ਕੁਛ ਨਹੀਂ ਤੇ ਹੋਰ ਚਾਰ ਘਰਾਂ ਦਾ ਕੰਮ ਕਰਕੇ ਵੀ ਆਪਣਾ ਪੇਟ ਪਾਲ ਸਕਦੀ ਸੀ, ਆਪਣੇ ਬੱਚੇ ਨੂੰ ਪੜ੍ਹਾ ਲਿਖਾ ਸਕਦੀ, ਸਭ ਕੁਛ ਕਰ ਸਕਦੀ ਸੀ। ਮੈਨੂੰ ਤੇ ਨਾ ਤੇਰੀ ਨਾ ਹੁਣ ਇਹ ਚਿੰਤਾ ਹੁੰਦੀ ਆ ਵੀ ਉਹਨੇ ਤੇ ਆਪਣਾ ਨਾਮ ਕਮਾ ਲਿਆ, ਤੇਰਾ ਕੀ ਬਣੂਗਾ? ਕੱਲ ਨੂੰ ਨੂੰਹ ਵਿਆਹੀ ਆ ਜਾਣੀ ਘਰ 'ਚ, ਕੀ ਉਹ ਇੱਜ਼ਤ ਮਾਨ ਤੈਨੂੰ ਮਿਲੂਗਾ ਜਿਹੜਾ ਤੈਨੂੰ ਮਿਲਣਾ ਚਾਹੀਦਾ ਵਾ ਮਾਮਾ ਹੋਣ ਦਾ ਨਾਤਾ? ਜਦੋਂ ਤੂੰ ਮਾਮਾ ਸਹੁਰਿਆਂ ਹੁੰਦਾ, ਤੂੰ ਬਾਹਰੋਂ ਕਿਤੇ ਆਉਂਦਾ ਜਾਂਦਾ, ਉਹ ਵੱਖਰੀ ਰਹਿੰਦੀ, ਤੇ ਜੋ ਇੱਜ਼ਤ ਮਾਨ ਤੈਨੂੰ ਮਿਲਿਆ ਕਰਨਾ ਸੀ, ਮਾਮਾ ਜੀ ਮਾਮਾ ਜੀ ਉਹਨੇ ਕਰਿਆ ਕਰਨਾ ਸੀ, ਉਹ ਹੁਣ ਹੋਊਗੀ? ਅੱਕੀ ਸੜੀ ਦੋ ਰੋਟੀਆਂ ਤਾਂ ਤੈਨੂੰ ਦੇ ਹੀ ਦਊਗੀ ਕਿਸੇ ਤਰੀਕੇ ਵੀ, ਭਾਵੇਂ ਆਪਣੀ ਸੱਸ ਦੇ ਕਹੇ ਤੇ ਦੇ, ਜਾਣੀ ਕਿ ਸਾਡੀ ਭੈਣ ਕਿੱਟੀ, ਪਰ ਇਹ- ਉਹਨੇ ਇੱਜ਼ਤ ਨਾਲ ਨਹੀਂ ਤੈਨੂੰ ਦੇਣੀ।
ਭੈਣ ਮੇਰੀ ਗੱਲ ਸੁਣ, ਹੁਣ ਤੂੰ ਮੈਨੂੰ ਨਹੀਂ ਰਾਮਲੀਲਾ ਸੁਣਾਉਂਦੀ ਆ, ਏਡੇ ਏਡੇ ਵੱਡੇ ਭਾਸ਼ਣ ਦੇਂਦੀ ਆ, ਉਦੋਂ ਕਿੱਥੇ ਹਾਂ ਤੂੰ? ਮੇਰੀ ਗੱਲ ਸੁਣ, ਉਦੋਂ ਤਾਂ ਕਦੀ ਇੱਥੇ ਵੱਟੀ ਨਹੀਂ ਵਾਈ, ਹੁਣ ਆ ਕੇ ਤੂੰ ਵੱਡੇ ਆ ਵੱਡੀਆਂ ਮੈਨੂੰ ਗੱਲਾਂ ਦੱਸੀ ਜਾਂਦੀ ਆ, ਏਦਾਂ ਹੋ ਜਾਊਗਾ, ਉਦਾਂ ਹੋ ਜਾਊਗਾ। ਮੈਂ ਵੀ ਤੇਰਾ ਭਰਾ ਹੀ ਨਾ, ਜੇ ਮੰਨ ਲਾ ਮੈਂ ਗਲਤ ਕੀਤਾ ਸੀ ਕੁਛ ਜਾਂ ਭੈਣ ਕਰਨ ਦੀ ਸੀ, ਤੂੰ ਤੇ ਆ ਕੇ ਟੋਕ ਹੀ ਸਕਦੀ ਹੈ ਨਾ। ਹੁਣ ਤੂੰ ਆ ਕੇ ਇੰਨੇ ਸਾਲਾਂ ਬਾਅਦ ਚੋਂ ਸਾਰੀਆਂ ਮੈਨੂੰ ਗੱਲਾਂ ਸੁਣਾਉਣ ਲੱਗ ਪਈ ਆ, ਏਦਾਂ ਹੋ ਜਾਊਗਾ, ਉਦਾਂ ਹੋ ਜਾਊਗਾ। ਨਹੀਂ ਪੁੱਛੂ ਤਾਂ ਨਾ ਕੋਈ ਪੁੱਛੇ, ਰੋਟੀ ਹੈ ਨਾ, ਫੁਲਕੇ ਹੀ ਹੈ ਨਾ, ਤੂੰ ਬਾਹਰੋਂ ਖਾ ਲਊਂਗਾ, ਏਡੀ ਵੱਡੀ ਕਿਹੜੀ ਗੱਲ ਵਾ? ਏਡੀ ਨੀ ਕੋਈ ਸੋਚਣ ਦੀ, ਟੈਨਸ਼ਨ ਨਾ ਲੈਣ ਵਾਲੀ ਕੋਈ ਗੱਲ ਹੈਗੀ। ਹੋਰ ਦੱਸ ਤੂੰ, ਕੋਈ ਗੱਲਬਾਤ ਹੈਗੀ ਹੋਰ ਕਰਨ ਵਾਲੀ ਕੋਈ?
ਕੀ ਕਹਿਣਾ ਤੂੰ? ਮੈਂ ਤੇਰੀ ਬਾਤ ਨਹੀਂ ਪੁੱਛੀ? ਮੇਰਾ ਵੀ ਦਿਲ ਕਰਦਾ ਸੀ ਇੱਥੇ ਰਵਾਂ ਤੇਰੇ ਕੋਲ, ਤੈਨੂੰ ਸਾਂਭਾਂ। ਆਏ ਵੀ ਹਾਂ ਅਸੀਂ ਤੇਰੇ ਕੋਲ, ਤੇਰੀ ਤੇ ਤੇਰੇ ਜੀਜੇ ਨਾਲ ਜਿਹੜੀ ਬਹਿਸ ਹੋ ਗਈ ਸੀ ਨਾ, ਉਸੇ ਕਰਕੇ ਸਾਨੂੰ ਇੱਥੋਂ ਜਾਣਾ ਪਿਆ। ਨਾਲੇ ਤੇਰਾ ਤੇ ਮੋਹ ਕਿੱਟੀ ਵਾਲੀ ਸੀ ਨਾ ਕਿ ਮੈਂ ਕਿੱਟੀ ਭੈਣ ਨੂੰ ਹੀ ਆਪਣੇ ਕੋਲ ਰੱਖਣਾ, ਤੇ ਦੋਵੇਂ ਭੈਣਾਂ ਥੋੜਾ ਹੁਣ ਤੇਰੇ ਸਿਰ ਤੇ ਬਹਿ ਜਾਣਾ ਸੀ। ਮੈਂ ਤੇ ਫਿਰ ਆਪਣਾ ਘਰ ਵੀ ਵੇਖਣਾ ਸੀ ਨਾ। ਜੀਜੇ ਤੇਰੇ ਨਾਲ ਤੇਰੀ ਬਹਿਸ ਹੋ ਗਈ ਸੀ, ਉਹ ਆਪਣੀ ਅਣਖ ਵਿੱਚ, ਤੈਨੂੰ ਪਤਾ ਜਵਾਈ ਭਾਈ ਕਿਤੇ ਅਣਖ ਘੱਟ ਰੱਖਦੇ ਨੇ, ਉਹ ਆਪਣੀ ਅਣਖ 'ਚ ਕਹਿੰਦੇ ਸੀ ਇੱਥੇ ਆਉਣਾ ਨਹੀਂ ਆ, ਤੇ ਮੈਂ ਮਜਬੂਰੀ 'ਚ ਫਸੀ ਹਾਂ। ਪਰ ਜਦੋਂ ਮੈਨੂੰ ਪਤਾ ਲੱਗਦਾ ਸੀ ਨਾ ਕਿ ਮੇਰਾ ਭਰਾ ਹਜੇ ਤੱਕ ਕੁਵਾਰਾ ਬੈਠਾ ਵਾ, ਉਹਨੇ ਵਿਆਹਿਆ ਨਹੀਂ, ਮੈਂ ਤੇ ਇਸੇ ਕਰਕੇ ਚੱਲ ਗਈ ਹਾਂ, ਚੱਲ ਕੋਈ ਗੱਲ ਨਹੀਂ, ਕਿੱਟੀ ਵੀ ਭੈਣ ਹੀ ਆ ਸਾਡੀ, ਸੋਚੂਗੀ ਤੇਰੇ ਬਾਰੇ, ਸਭ ਕੁਝ ਕਰੂਗੀ ਤੇਰਾ। ਪਰ ਮੈਨੂੰ ਨਹੀਂ ਪਤਾ ਉਹਨੇ ਆਪਣੇ ਦਿਲ 'ਚ ਇੰਨੀ ਖੋਟ ਰੱਖਣੀ ਆ। ਉਹਨੇ ਆਪਣੇ ਪੁੱਤ ਬਾਰੇ ਸੋਚਣਾ, ਭਰਾ ਬਾਰੇ ਨਹੀਂ ਸੋਚਣਾ। ਮੈਨੂੰ ਤਾਂ ਜਦੋਂ ਪਤਾ ਲੱਗਾ ਨਾ ਕਿ ਇਹਨੇ ਕਰਨ ਦਾ ਰਿਸ਼ਤਾ ਕਰਤਾ, ਹਜੇ ਉਹਦੀ ਉਮਰ ਕੀ ਆ, ਨਾ ਕਮਾਵੇ ਨਾ ਕੁਛ ਹੈ, ਕਿਤੇ ਉਹਦੀ ਨੌਕਰੀ ਨਹੀਂ ਕੁਛ ਨਹੀਂ, ਤੇਰੇ ਸਿਰ ਤੇ ਹੀ ਐਸ਼ ਕਰਨ ਦਿਆ, ਤੇਰੀ ਦੁਕਾਨ ਤੇ ਬਹਿ ਕੇ ਅਗਲੇ ਨੇ ਆਪਣੀ ਟੋਰ ਬਣਾ ਲਈ ਕਿ ਮੈਂ ਕਮਾਉਣਾ ਵਾ, ਤੇ ਵੇਲਾ ਨੂੰ ਰਿਸ਼ਤਾ ਹੋ ਵੀ ਗਿਆ। ਮੈਨੂੰ ਪਤਾ ਕਿੰਨੀ ਦਿਲ ਤੇ ਸੱਟ ਲੱਗੀ। ਮੈਂ ਤੇ ਉਸੇ ਵੇਲੇ ਤੇਰੇ ਜੀਜੇ ਨਾਲ ਲੜ ਲੁੜ ਕੇ ਜਿਸ ਤਰ੍ਹਾਂ ਮਰਜ਼ੀ ਆਈ। ਮੈਂ ਕਿਹਾ ਹੁਣ ਨਹੀਂ ਮੈਂ ਰਹਿੰਦੀ, ਤੁਸੀਂ ਤੁਹਾਡੀ ਅਣਖ ਹੈ ਨਾ, ਤੁਸੀਂ ਨਹੀਂ ਜਾਣਾ ਨਾ ਸਹੀ, ਮੈਂ ਤੇ ਆਪਣੇ ਭਰਾ ਕੋਲ ਜਾਊਂਗੀ, ਉਹਦਾ ਵੇਖਾਂ ਜਾ ਕੇ ਕਿਉਂ ਨਹੀਂ ਉਹਨੇ ਰਿਸ਼ਤਾ ਕਰਾਇਆ, ਕਿਉਂ ਨਹੀਂ ਉਹਨੇ ਵਿਆਹ ਕਰਾਇਆ। ਤੇ ਬਾਕੀ ਮੈਨੂੰ ਇੱਕ ਗੱਲ ਦੱਸ, ਮੈਨੂੰ ਤਾਂ ਤੂੰ ਕਹਿਣਾ ਵਾ ਤੇ ਤੂੰ ਵੀ ਕੋਈ ਘੱਟ ਨਹੀਂ ਕੀਤੀ, ਤੂੰ ਕਿਹੜਾ ਭੈਣ ਨੂੰ ਇੱਕ ਵਾਰੀ ਵੀ ਚੇਤਾ ਕਰ ਲਿਆ? ਕੀ ਗੱਲ ਤੇਰੇ ਕੋਲ ਫੋਨ ਨਹੀਂ ਹੁੰਦਾ ਸੀ? ਮੈਂ ਤਾਂ ਉੱਥੇ ਮਜਬੂਰ ਹਾਂ ਤੇਰੇ ਜੀਜੇ ਦੀ ਆਕੜ ਪਿੱਛੇ, ਪਰ ਤੂੰ ਤੇ ਨਹੀਂ ਨਾ ਕੋਈ ਮਜਬੂਰ ਸੀ, ਤੂੰ ਵੀ ਇੱਕੋ ਭੈਣ ਦਾ।
ਚੱਲ ਭੈਣ, ਮੈਂ ਤੇਰੀਆਂ ਸਾਰੀਆਂ ਗੱਲਾਂ ਮੰਨ ਲਈਆਂ, ਹੁਣ ਵੀ ਤੂੰ ਆਈ ਆ ਨਾ, ਮੈਂ ਕਿਹੜਾ ਡਾਂਗਾ ਚਲਾਤੀਆਂ ਜਾਂ ਮੈਂ ਕਿਹੜਾ ਭਾਈ ਨੂੰ ਮਾੜਾ ਚੰਗਾ ਕਿਹਾ ਸੀ। ਜਿੱਦਾਂ ਦੀ ਮੇਰੀ ਉਹ ਭੈਣ ਉਦਾਂ ਤੂੰ ਮੇਰੀ ਭੈਣ ਆ। ਉਦੋਂ ਤੂੰ ਮੈਨੂੰ ਇੱਕ ਫੋਨ ਹੀ ਕਰ ਦਿੰਦੀ, ਤੇ ਕੋਲ ਕਦੀ ਫੋਨ ਵੀ ਨਹੀਂ ਸਰਿਆ, ਆਉਣ ਜਾਣ ਦੀ ਤੂੰ ਗੱਲ ਹੀ ਛੱਡ ਦੇ। ਮੈਂ ਤੇਰਾ ਕੀ ਮਾੜਾ ਕਰਤਾ ਸੀ? ਤੂੰ ਮੇਰੇ ਕੋਲ ਥੋੜੇ ਪੈਸੇ ਮੰਗੇ ਸੀ, ਮੇਰਾ ਉਦੋਂ ਨਹੀਂ ਥੋੜਾ ਸਿਸਟਮ ਨਹੀਂ ਹੱਥ ਸੈੱਟ, ਤਾਂ ਮੈਂ ਤੈਨੂੰ ਮਨਾ ਕਰਤਾ, ਤੂੰ ਏਡਾ ਮੂੰਹ ਬਣਾ ਕੇ ਤੂੰ ਚੱਲ ਗਈ। ਇਹ ਕੋਈ ਗੱਲਾਂ ਹੁੰਦੀਆਂ ਨਿੱਕੀ ਨਿੱਕੀ ਗੱਲ ਤੇ ਭੈਣ ਭਰਾ ਨੂੰ ਛੱਡ ਕੇ ਤੇ ਗਾਂਹ ਜਾਣਾ ਤੇ ਬਾਅਦ ਚ ਉਹਦੇ ਪੁੱਛਣਾ ਤੱਕ ਨਹੀਂ ਉਹਨੂੰ।
ਮੈਂ ਮਜਬੂਰ ਹਾਂ, ਮੈਂ ਤੈਨੂੰ ਪਹਿਲਾਂ ਵੀ ਦੱਸਿਆ ਵਾ, ਮੈਂ ਆਪਣਾ ਘਰ ਵੀ ਵੇਖਣਾ ਸੀ, ਆਪਣੇ ਬੱਚੇ ਵੀ ਵੇਖਣੇ ਸੀ। ਮੈਂ ਤੇਰੇ ਸਿਰ ਤੇ ਕਿੱਦਾਂ ਬਹਿ ਜਾਂਦੀ? ਇੱਕ ਤੇ ਬੋਝ ਬਣ ਕੇ ਬੈਠੀ ਸੀ, ਜੇ ਦੋਵੇਂ ਬਹਿ ਜਾਂਦੀਆਂ ਤੇ ਤੂੰ ਕੀ ਕਰਦਾ ਫਿਰ? ਲੋਕਾਂ ਨੇ ਤੇ ਇਹੋ ਕਹਿਣਾ ਸੀ ਨਾ, ਦੋਵੇਂ ਭੈਣਾਂ ਭਰਾ ਦੇ ਸਿਰ ਤੇ ਬਹਿ ਗਈਆਂ ਆ ਕੇ। ਕੀ ਇੱਜ਼ਤ ਰਹਿ ਜਾਂਦੀ ਫਿਰ ਸਾਡੀ?
ਭੈਣ ਮੈਨੂੰ ਨਾ ਮੈਨੂੰ ਭੈਣ ਉੱਤੇ ਬਗਾਨੇ ਬੰਦੇ ਤੇ ਕੋਈ ਗੁੱਸਾ ਨਹੀਂ, ਸਾਡਾ ਸਾਡਾ ਭਾਈ ਆ ਨਾ, ਤੂੰ ਤੇ ਮੇਰੀ ਭੈਣ ਹੈ ਨਾ, ਤੂੰ ਤਾਂ ਸਾਡਾ ਖੂਨ ਹੈ ਨਾ। ਤੂੰ ਮੈਨੂੰ ਪੁੱਛਦੀ, ਤੂੰ ਮੇਰੇ ਨਾਲ ਗੱਲਬਾਤ ਰੱਖਦੀ, ਤੂੰ ਤੇ ਬਿਲਕੁਲ ਹੀ ਐ ਸਾਨੂੰ ਪਿੱਛੇ ਕਰਤਾ ਸੀ ਜਿੱਦਾਂ ਸਾਡਾ ਕੋਈ ਰਿਸ਼ਤਾ ਨਹੀਂ ਆ। ਆਉਣ ਵੱਡੀਆਂ ਵੱਡੀਆਂ ਗੱਲਾਂ ਕਰੀ ਜਾਂਦੀਆਂ, ਉਹ ਹੁਣ ਕਰਨ ਨੇ ਏਦਾਂ ਕਰਨਾ, ਕਰਨ ਨੇ ਉਦਾਂ ਕਰਨਾ, ਜੋ ਮੇਰੀ ਕਿਸਮ 'ਚ ਆ, ਜੋ ਹੋਣਾ ਹੋਊਗਾ ਉਹ ਵੇਖੀ ਜਾਊਗੀ, ਉਹ ਤਾਂ ਫਿਕਰ ਕਿਉਂ ਕਰਨ ਦੀ ਫਿਰ ਆਹ ਵਾਲੀ।
ਮੈਨੂੰ ਵੇਖ ਵੀਰ, ਮੈਨੂੰ ਤੇਰੀ ਫਿਕਰ ਹੈਗੀ ਸੀ, ਮੈਂ ਸਾਰੀ ਰਿਪੋਰਟ ਉੱਥੋਂ ਰੱਖਦੀ ਹੁੰਦੀ ਹਾਂ, ਤੈਨੂੰ ਦੱਸਣ ਨਹੀਂ ਨਾ। ਮੈਨੂੰ ਤੇ ਇਹੋ ਹੀ ਕਿੱਟੀ ਭੈਣ ਤੇਰਾ ਵਿਆਹ ਕਰੂਗੀ, ਮੈਂ ਇਹੋ ਗੱਲ ਤੈਨੂੰ ਬਾਰ-ਬਾਰ ਕਹਿਣ ਨੀ। ਜਦੋਂ ਹੁਣ ਮੈਨੂੰ ਪਤਾ ਲੱਗਾ ਤੇਰਾ ਰਿਸ਼ਤਾ ਛੱਡ ਕੇ ਉਹਨੇ ਕਰਨ ਦਾ ਪਹਿਲਾਂ ਕਰਤਾ, ਮੈਂ ਆਈ ਕਿ ਨਹੀਂ ਆਈ?
ਤੇਰੇ ਦੁੱਖ 'ਚ ਹੀ ਆਈ ਆ ਨਾ ਕਿ ਮੈਂ ਜਾ ਕੇ ਪੁੱਛਾਂ ਵੀ ਇਹ ਕੰਮ ਕਿਉਂ ਕੀਤਾ ਈ।
ਇਹ ਗੱਲ ਸੁਣ ਭੈਣ, ਕਰਨ ਦੀ ਗੱਲ ਕਹਿਣ ਦੀ, ਵਿਆਹ ਤੇ ਇਹਨੇ ਕਰ ਦੇਣਾ, ਕੰਮ ਕਾਰ ਕੋਈ ਤੇਰੇ ਸਾਹਮਣੇ ਕਰਦਾ ਨਹੀਂ ਆ। ਉਹ ਬਗਾਨੀ ਧੀ ਨੂੰ ਲਿਆ ਕੇ ਨੇ ਭੁੱਖੀ ਮਾਰਨਾ। ਕਿੱਟੀ ਭੈਣ ਤੇ ਸੋਚਦੀ ਨਹੀਂ, ਪਤਾ ਨਹੀਂ ਕੀ ਇਹਨੂੰ ਕਾਹਦੀਆਂ ਕਾਹਲੀਆਂ ਪੈ ਗਈਆਂ ਏਡੀ ਛੇਤੀ। ਮਾੜਾ ਮੋਟਾ ਆਪਣੇ ਪੈਰਾਂ ਤੇ ਖਲੋ ਜਾਂਦਾ ਤੇ ਜਿੱਦਾਂ ਮਰਜ਼ੀ ਵਿਆਹ ਵੀ ਕਰ ਦਿੰਦੇ ਸੀ, ਅਸੀਂ ਦੋਖੀ ਥੋੜਾ ਉਹਦੇ।
ਵੇਖ ਵੀਰ, ਉਹਨੇ ਕੀ ਸੋਚ ਕੇ ਫੈਸਲਾ ਦਿੱਤਾ ਕੀ ਨਹੀਂ, ਇਹਦੇ ਨਾਲ ਮੈਨੂੰ ਕੋਈ ਮਤਲਬ ਨਹੀਂ। ਮੈਂ ਤੇਰੇ ਕਰਕੇ ਆਈ ਆਂ, ਮੈਨੂੰ ਸਿਰਫ ਤੇਰੇ ਨਾਲ ਮਤਲਬ ਆ। ਮੈਂ ਤੈਨੂੰ ਇੱਕ ਗੱਲ ਇਹ ਸਮਝਾਉਣੀ ਆ ਕਿ ਤੂੰ ਆਪਣਾ ਵੀ ਸੋਚ, ਤੇਰਾ ਅੱਗੋਂ ਕਿਹੜਾ ਵੰਸ਼ ਆ, ਕਿਹੜਾ ਕੋਈ ਪਰਿਵਾਰ ਹੈ, ਤੇਰੇ ਕਿਹੜੇ ਇੱਥੇ ਨਿਆਣੇ ਰੋਂਦੇ ਨੇ ਜਿੰਨਾ ਪਿੱਛੇ ਤੂੰ ਆ ਜਾਇਦਾਦ ਛੱਡਣੀ। ਕੀ ਕਰੇਂਗਾ ਜਾਇਦਾਦ ਸਾਰੀ ਨੂੰ? ਇਹਨਾਂ ਨੇ ਤੇ ਮੱਲ ਮਾਰ ਕੇ ਬਹਿ ਜਾਣੀ ਇੱਥੇ। ਤਾਂ ਮੈਂ ਤੈਨੂੰ ਕਹਿੰਨੀ ਆ ਆਪਣੇ ਬਾਰੇ ਨਾ ਕੁਛ ਸੋਚ ਲਾ। ਜਿਹੜਾ ਤੂੰ ਕਹਿੰਦਾ ਨਾ ਮੈਂ ਫੈਸਲਾ ਲਿਆ, ਇਹ ਫੈਸਲਾ ਲੈਣ ਦਾ ਮਤਲਬ ਤਾਂ ਹੀ ਆ ਜੇ ਜਾਇਦਾਦ ਆਪਣੀ ਬਚਾਉਣ ਦਾ ਮਤਲਬ ਤਾਂ ਹੀ ਆ ਜੇ ਕੋਈ ਸਾਂਭਣ ਵਾਲਾ ਹੈਗਾ। ਉਹ ਕੋਈ ਸਾਂਭਣ ਵਾਲਾ ਨਹੀਂ ਤੇ ਫਿਰ ਆ ਫੈਸਲਾ ਲੈਣ ਦਾ ਵੀ ਕੋਈ ਮਤਲਬ ਨਹੀਂ ਬਣਦਾ। ਜੇ ਤੂੰ ਲੈ ਹੀ ਲੈਣਾ ਤੇ ਫੈਸਲੇ ਨੂੰ ਨਾ ਚੰਗੀ ਤਰ੍ਹਾਂ ਲੈ।
ਭੈਣ ਭੈਣ ਮੇਰੀ ਗੱਲ ਸੁਣ, ਭੈਣ ਦਾ ਮੁੰਡਾ ਜਿੱਦਾਂ ਤੇਰਾ ਮੁੰਡਾ ਵਾ, ਕੋਈ ਫਰਕ ਥੋੜਾ, ਇਹ ਵੀ ਆਪਣਾ ਖੂਨ ਹੀ ਹੁੰਦੇ ਆ, ਇਹੋ ਜਾਇਦਾਦ ਦਾ ਸਾਂਭਦੇ ਆ।
ਮੈਂ ਮੰਨਦੀ।
ਪਰ ਜੋ ਵੀ ਇਹਨੇ ਕਰਨਾ ਸੀ ਨਾ, ਮੈਂ ਨਹੀਂ ਉਹ ਆਪਣੇ ਇਹਨਾਂ ਦੇ ਨਾਲ ਉਪਰਾਪਨ ਕੀਤ ਕਰਨਾ। ਜੋ ਇਹਨਾਂ ਨੇ ਮੇਰੇ ਨਾਲ ਕਰਤਾ ਨਾ, ਉਹ ਕਰਤਾ। ਮੈਂ ਭਰਾ ਵਾਂ ਨਾ ਤੇ ਮਾਮਾ ਵਾਂ ਨਾ, ਮੈਂ ਆਪਣੇ ਰਿਸ਼ਤੇ ਤੋਂ ਪਿੱਛੇ ਨਹੀਂ ਭੱਜੂਗਾ।
ਇੱਕ
ਸਾਰੀ ਉਮਰ ਕਰਨ ਦੀ ਤੇ ਭੈਣ ਦੀ ਜ਼ਿੰਮੇਵਾਰੀ ਮੈਂ ਚੁੱਕੀ ਸੀ ਨਾ, ਚਾਰ ਬੰਦਿਆਂ 'ਚ ਕਹਿ ਕੇ ਆਇਆ, ਉਹ ਤਾਂ ਭੈਣ ਮੈਨੂੰ ਨਿਭਾਉਣੀ ਪੈਣੀ ਆ, ਭਾਵੇਂ ਮੈਂ ਹੱਸ ਕੇ ਕਰਾਂ ਤੇ ਭਾਵੇਂ ਰੋ ਕੇ ਕਰਾਂ, ਕਰਨੀ ਤੇ ਪੈਣੀ ਆ।
ਵੇਖ, ਤੇਰੀਆਂ ਜ਼ਿੰਮੇਵਾਰੀਆਂ ਨਿਭਾਉਣ ਤੋਂ ਨਹੀਂ ਮੈਂ ਤੈਨੂੰ ਰੋਕਦੀ, ਪਰ ਤੂੰ ਆਪਣਾ ਵੀ ਸੋਚ, ਤੇਰਾ ਬੁਢਾਪਾ ਕਿੱਥੇ ਜਾਊਗਾ? ਕਿੰਨੇ ਸਾਂਭਣਾ ਤੈਨੂੰ, ਕਿੰਨੇ ਵੇਖਣਾ ਤੈਨੂੰ? ਉਹ ਕੱਲ ਨੂੰ ਜਦੋਂ ਮੰਜੇ ਤੇ ਪੈ ਜਾਏਗਾ ਤੈਨੂੰ ਕੋਈ ਸਾਂਭੂਗਾ? ਕਿਸੇ ਨੇ ਨਹੀਂ ਸਾਂਭਣਾ। ਉਹ ਆਪਣੀ ਸੱਸ ਬਿਮਾਰ ਹੋਏ, ਅੱਜ ਕੱਲ ਤੇ ਆਪਣੇ ਸੱਸ ਸਹੁਰਿਆਂ ਨੂੰ ਨਹੀਂ ਕੋਈ ਸਾਂਭਦਾ, ਸੱਸ ਨੂੰ ਤੇ ਗੱਲ ਹੀ ਦੂਰ ਛੱਡ ਦੇ, ਤੂੰ ਤੇ ਫੇਰ ਮਾਮਾ ਸਹੁਰਾ ਬਣਨਾ ਉਹਦਾ, ਉਹਨੇ ਨੀ ਤੈਨੂੰ ਸਾਂਭਣਾ। ਮੇਰੀ ਗੱਲ ਪੱਲੇ ਨਾ ਬੰਨ ਲਾ, ਚੁੱਪ ਕਰਕੇ ਨਾ ਤੇ ਆਪਣਾ ਕਿਤੇ ਵਿਆਹ ਕਰਾ ਲਾ ਟਾਈਮ ਸਿਰ ਹੀ।
ਰੱਬਾ, ਹੁਣ ਤੇ ਸਰੀਰ ਵੀ ਕੰਮ ਨਹੀਂ ਕਰਦਾ। ਓਏ ਹੋਏ। ਹਮ। ਹਾਏ ਹਾਏ। ਇਹਦੇ 'ਚ ਤੇ ਹੈ ਹੀ ਨਹੀਂ ਕਿਤੇ। ਇਹਦੇ 'ਚ ਵੇਖਾਂ, ਇਹਦੇ 'ਚ ਵੀ ਕੱਖ ਨਹੀਂ ਲੱਗਣ ਡਿਆ ਮੈਨੂੰ ਤੇ। ਕੀ ਕਰਾਂ ਮੈਂ? ਹਾਏ ਰੱਬਾ, ਮੈਂ ਤੇ ਇੱਥੇ ਹੀ ਰੱਖਿਆ ਸੀ, ਮੈਨੂੰ ਤਾਂ ਕਿਤੇ ਨਜ਼ਰ ਹੀ ਨਹੀਂ ਆਉਣ ਡਿਆ। ਹਾਏ ਰੱਬਾ, ਮੇਰੇ ਕੋਲ ਤੇ ਹੋਰ ਕੁਛ ਹੈ ਵੀ ਨਹੀਂ, ਮੈਂ ਇਹਦੇ ਤੇ ਹੀ ਆਸ ਲਾ ਕੇ ਬੈਠੀ ਹਾਂ। ਮੈਂ ਤਾਂ ਇੰਨੀਆਂ ਤੰਗੀਆਂ ਸ਼ੰਗੀਆਂ ਭੋਗੀਆਂ, ਮੈਂ ਤਾਂ ਤਾਂ ਵੀ ਨੀ ਇਹਦੇ ਵੱਲ ਕਦੀ ਝਾਤੀ ਮਾਰੀ। ਹਾਏ, ਲਾ।
ਹਾਏ ਰੱਬਾ, ਆਹੋ ਹੀ ਤੇ ਇੱਕ ਨਿਸ਼ਾਨੀ ਹੈ ਮੇਰੇ ਪੇਕਿਆਂ ਦੀ। ਮੈਂ ਸੋਚਿਆ ਸੀ ਆਪਣੀ ਧੀ ਵੱਡੀ ਨੂੰ ਦੇ ਕੇ ਤੋਰਾਂਗੀ, ਪਰ ਚਲੋ ਜੇ ਅੱਜ ਕਿਤੇ ਉਸ ਵੇਲੇ ਦਾ ਸਾਰਾ ਗਹਿਣਾ ਮੇਰੇ ਕੋਲ ਹੁੰਦਾ, ਮੇਰੀ ਧੀ ਤੇ ਇੰਨੀਆਂ ਟੈਨਸ਼ਨਾਂ ਹੁੰਦੀਆਂ, ਮੈਂ ਆਪਣੀਆਂ ਧੀਆਂ ਨੂੰ ਸੋਹਣੀ ਤਰ੍ਹਾਂ ਤੋਰਦੀ। ਚਲੋ ਅੱਛਾ, ਜੋ ਉਹਦੀ ਮਰਜ਼ੀ ਮਾਲਕ ਦੀ। ਚਲੋ ਅੱਛਾ ਰੱਬਾ, ਮੈਂ ਤੇ ਕਦੀ ਖੋਲ ਕੇ ਵੀ ਨਹੀਂ ਵੇਖਿਆ, ਨਾ ਮੈਂ ਆਪਣੀ ਧੀ ਨੂੰ ਵਿਖਾਇਆ ਅੰਜੂ ਨੂੰ। ਮੈਂ ਕਿਹਾ ਚੱਲ ਮੈਂ ਅੰਜੂ ਨੂੰ ਦੇ ਕੇ ਤੋਰਾਂਗੀ। ਚਲੋ ਜੇ ਮੈਂ ਉਹਨੂੰ ਕਮਲੀ ਨੂੰ ਵਿਖਾ ਦਿੰਦੀ, ਉਹਨੇ ਤੇ ਸ਼ਦੈਨ ਨੇ ਇਹਨੂੰ ਵੇਚ ਕੇ, ਮੈਂ ਇੰਨੀ ਬਿਮਾਰ ਰਹੀ, ਉਹਨੇ ਮੈਂ ਸਾਰਾ ਮੇਰੇ ਉੱਤੇ ਲਾ ਦੇਣਾ ਸੀ, ਘਰ 'ਚ ਰਾਸ਼ਨ ਲੈ ਆਉਣਾ ਸੀ। ਮੇਰੀ ਧੀ ਤੇ ਇੰਨੀਆਂ ਟੈਨਸ਼ਨਾਂ ਝੱਲੀਆਂ, ਪਰ ਰੱਬਾ ਮੈਂ ਫੇਰ ਵੀ ਆਪਣੀ ਧੀ ਨੂੰ ਆ ਦੱਸਿਆ ਨਹੀਂ। ਮੈਂ ਵੀ ਭੁੱਖੇ ਢਿੱਡ ਰਹਿ ਰਹਿ ਕੇ ਤੈਨੂੰ ਬਚਾਇਆ, ਪਰ ਚਲੋ ਜੋ ਮਨਜ਼ੂਰ ਵਾਹਿਗੁਰੂ ਨੂੰ, ਵੱਡੀ ਦੇ ਨਹੀਂ ਤੇ ਛੋਟੀ ਦੇ ਹੀ ਚਲੋ ਕੰਮ ਆ ਜਾਊਗਾ। ਪਰ ਰੱਬਾ ਮੇਰੀ ਮਾਂ ਨੇ ਤੇ ਉਸ ਵੇਲੇ ਮੈਨੂੰ ਲੱਦ ਪੱਦ ਕੇ ਪੈਰਾਂ ਤੱਕ, ਗਲੇ ਤੋਂ ਲੈ ਕੇ ਪੈਰਾਂ ਤੱਕ ਲੱਦ ਕੇ ਭੇਜਿਆ ਮੇਰੀ ਮਾਂ ਨੇ। ਚਲੋ ਆਖਰੀ ਨਿਸ਼ਾਨੀ ਆ ਹੋਈ ਮੇਰੇ ਕੋਲ। ਰੱਬਾ ਮੇਰੀ ਮਾਂ ਨੇ ਮੈਨੂੰ ਕਿੰਨਾ ਕੁਛ ਪਾ ਲਾ ਕੇ ਤੋਰਿਆ ਹੈਂ, ਅੱਜ ਉਹ ਮੇਰੇ ਕੋਲ ਹੁੰਦਾ ਤੇ ਮੈਂ ਵੀ ਆਪਣੀਆਂ ਧੀਆਂ ਨੂੰ ਉੱਦਾਂ ਹੀ ਤੋਰਦੀ। ਰੱਬਾ ਤੂੰ ਐਡੀ ਵੱਡੀ ਪ੍ਰੀਖਿਆ ਲੈਨਾ ਆ, ਮੈਂ ਕੀ ਦੇ ਕੇ ਆਪਣੀ ਧੀ ਨੂੰ ਤੋਰਾਂਗੀ। ਰੱਬਾ ਤੂੰ ਇੰਨੀ ਗਰੀਬਾਂ ਦੀ ਪ੍ਰੀਖਿਆ ਲੈਨਾ। ਚੱਲ ਹੁਣ ਨਾ ਇਹਦੀ ਜਗ੍ਹਾ ਇਹਦੇ 'ਚ ਨਹੀਂ ਰਹਿ ਗਈ। ਚੱਲ ਇਹਨੂੰ ਨਾ ਮੈਂ ਦੇ ਕੇ ਤੇ ਆਪਣੀ ਧੀ ਲਈ ਕੋਈ ਚੀਜ਼ ਲਿਆਵਾਂਗੀ ਤੇ ਮੈਂ ਫੇਰ ਨਾ ਫੇਰ ਹੀ ਅੰਜੂ ਨੂੰ ਵਿਖਾਵਾਂਗੀ ਵੀ ਮੈਂ ਆਹ ਲੈ ਕੇ ਆਈ ਹਾਂ।
ਕੀ ਗੱਲ ਮੰਮੀ, ਕਿੱਥੇ ਚੱਲੀ ਐ?
ਉਹ ਸੂਟਾਂ ਵਾਲੀ ਵੱਲ ਚੱਲੀ ਹਾਂ।
ਕਾਹਦੇ ਵਾਸਤੇ ਸੂਟਾਂ ਵਾਲੇ? ਮੈਂ ਤੈਨੂੰ ਕਿਹਾ ਨਾ ਸੂਟ ਸੀਨੇ ਘਟਾ ਦੇ, ਇੱਕ ਦੋ ਸੀ ਲਿਆ ਕਰ, ਬਹੁਤ ਹੈਗੇ ਨੇ। ਮੈਂ ਦੇ ਹੀ ਕਿਤਾਬਾਂ, ਮੈਨੂੰ ਉਹਦੇ ਵੀ ਪੈਸੇ ਚੰਗੇ ਮਿਲ ਜਾਣੇ ਹੈਗੇ ਨੇ। ਤੇ ਉਹ ਪੈਸੇ ਦੇ ਕੇ ਨਾ ਮੈਂ ਸੋਚਣੀ ਆ ਕਿ ਇਹਦੀਆਂ ਕੋਟੀਆਂ ਤੇ ਸੂਟ ਤੇ ਬੰਨੇ ਨਹੀਂ ਇੰਨੇ ਚ, ਕੋਟੀਆਂ ਲੈ ਲਾਂਗੇ, ਪਰਸ ਵਗੈਰਾ ਆ ਗਏ ਤੇ ਜੁੱਤੀਆਂ ਆ ਜਾਂਦੀਆਂ ਨੇ, ਹੈ ਨਾ ਮੰਮੀ? ਸਮਾਨ ਵੀ ਤਾਂ ਚਾਹੀਦਾ ਨਾ।
ਹਾਂ,
ਬਾਕੀ ਹੱਥੀਂ ਕੰਨੀ ਪਾਉਣ ਨੂੰ ਜਾਂ ਕੋਈ ਪੰਜੇਬਾਂ ਜਾਂ ਕੋਈ ਕੰਨਾਂ ਦੇ ਟੋਪਸ ਵਾਸਤੇ, ਉਹਦੇ ਲਈ ਮੈਂ ਛੋਟਾ ਜਿਹਾ ਲੋਨ ਕਰ ਦੇਣਾ ਤੇ ਨਾਲ ਰੋਟੀ ਵਾਸਤੇ ਹੋ ਜਾਣਾ। ਇਹੀ ਗੱਲ ਕਰਨੀ ਹੁਣ ਮੈਂ ਭਾਬੀ ਨਾਲ ਜਾ ਕੇ।
ਤੂੰ ਨਾ ਹਟੀ,
ਲੈ ਹਟੀ ਗਈ,
ਤੈਨੂੰ ਮੈਂ ਕਿਹਾ ਨਾ ਕਰਜ਼ਾ ਨਹੀਂ ਚੁੱਕਣਾ ਤੂੰ।
ਚੁੱਪ ਕੀਤੀ ਰਹਿ ਮੰਮੀ, ਹੁਣ ਤੂੰ ਜਾਣਾ ਨਹੀਂ ਕਿਤੇ। ਆਪਾਂ ਵਿਮਲ ਭਾਬੀ ਵੱਲ ਚੱਲਦੇ, ਜਾ ਕੇ ਗੱਲ ਕਰੀਏ ਤੇ ਅਸੀਂ ਮੁੰਡੇ ਦਾ ਘਰ ਜ਼ਰੂਰ ਵੇਖਣਾ ਹੈ। ਬੋਲ।
ਚੱਲ ਚੰਗਾ, ਚੱਲਦੇ ਆਂ, ਚੱਲ।
ਚਲ ਆ ਜਾ ਫਿਰ।